ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV Chandigarh ਤੇ ਇਸ ਸਮੇਂ ਤੁਸੀਂ ਮੇਰੇ ਨਾਲ ਜੁੜੇ ਹੋ। ਇਸ ਸਮੇਂ ਖੜ੍ਹੇ ਹਾਂ ਅਸੀਂ ਪਿੰਡ ਰੋਡ ਮਾਜਰੇ, ਜਿੱਥੇ ਸਾਉਣ ਦੇ ਮਹੀਨੇ ਦੇ ਸੰਬੰਧ ਦੇ ਵਿੱਚ ਕੁੜੀਆਂ ਵੱਲੋਂ, ਪੁਰਾਣੇ ਬਜ਼ੁਰਗਾਂ ਵੱਲੋਂ, ਬੁੜੀਆਂ ਵੱਲੋਂ ਜੋ ਤੀਆਂ ਦਾ ਤਿਉਹਾਰ ਹੈ ਉਹ ਮਨਾਉਣ ਵਾਸਤੇ ਇਕੱਠੇ ਹੋਏ ਹਾਂ। ਸਾਡੇ ਨਾਲ ਇਸ ਸਮਾਗਮ ਦੀਆਂ ਜਿਹੜੀ ਕੁੜੀਆਂ ਨੇ ਸਾਰੀਆਂ, ਉਹ ਇੱਥੇ ਗਿੱਧਾ ਪਾ ਰਹੀਆਂ ਨੇ, ਡੀਜੇ ਲੱਗੇ ਹੋਏ ਨੇ, ਖੁਸ਼ੀ ਮਨਾ ਰਹੀਆਂ ਨੇ। ਆਓ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਹ ਕਿਵੇਂ, ਇਹ ਜੋ ਪ੍ਰੋਗਰਾਮ ਹੈ ਕਿਵੇਂ ਉਲੀਕਿਆ ਗਿਆ, ਕਿਵੇਂ ਫੰਕਸ਼ਨ ਆਰਗੇਨਾਈਜ਼ ਕੀਤਾ ਹੈ। ਆਓ ਆਪਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਕੀ ਮਨਾ ਰਹੇ ਹੋ?
ਅਸੀਂ ਸਾਉਣ ਦਾ ਤਿਉਹਾਰ ਮਨਾ ਰਹੇ ਹਾਂ, ਹਾਂਜੀ, ਨਣਦਾਂ ਤੇ ਭਰਜਾਈਆਂ ਵਾਸਤੇ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਇਹ ਕਿਉਂ ਮਨਾਇਆ ਜਾਂਦਾ ਹੈ ਜੀ?
ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਸਾਉਣ 'ਚ। ਜੀ। ਹਾਂਜੀ।
ਤੇ ਇੱਕ ਮਿੱਥ ਬਣਿਆ ਹੋਇਆ ਜੀ ਵੀ ਸਾਉਣ ਦੇ ਮਹੀਨੇ ਦੇ ਵਿੱਚ ਸੱਸ ਤੇ ਨੂੰਹ ਇਕੱਠੀਆਂ ਨਹੀਂ ਰਹਿਣੀਆਂ ਚਾਹੀਦੀਆਂ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਇਹ ਤਾਂ ਇਕੱਠੇ ਹੀ ਰਹਿੰਦੇ ਆ ਜੀ। ਇਹਦੇ ਵਿੱਚ ਤਾਂ ਹਮੇਸ਼ਾ ਗਲਤ ਹੀ ਸੋਚ ਆ ਵੀ ਸੱਸ ਬਹੂ ਇਕੱਠੀਆਂ ਨਹੀਂ ਰਹਿ ਸਕਦੀਆਂ, ਇਕੱਠੇ ਹੀ ਰਹਿਣਾ ਚਾਹੀਦਾ ਆ। ਹਾਂਜੀ। ਕਿਉਂਕਿ ਉਹਦੇ ਨਾਲ ਪਿਆਰ ਵੱਧਦਾ ਆ।
ਨਹੀਂ, ਜਦੋਂ ਨਵੇਂ ਨਵਾਂ ਵਿਆਹ ਹੁੰਦਾ ਉਦੋਂ ਫਿਰ ਇੱਕ ਮਹੀਨਾ ਕਹਿ ਦਿੰਦੇ ਵੀ।
ਹਾਂ, ਉਹ ਕਹਿੰਦੇ ਉਹ ਜੀ ਜੋ ਰੀਤ ਚੱਲੀ ਆ ਰਹੀ ਆ, ਉਹ ਤਾਂ ਹੁਣ ਰੀਤ ਚੱਲੀ ਆ ਰਹੀ ਆ। ਜੀ। ਤੇ ਨਣਦਾਂ ਭਰਜਾਈਆਂ ਇਕੱਠੀਆਂ ਹੋ ਕੇ ਤੀਜ ਦਾ ਤਿਉਹਾਰ ਮਨਾਉਂਦੀਆਂ। ਜੀ। ਤੇ ਇੱਕ ਬਹਾਨਾ ਹੋ ਜਾਂਦਾ ਇਕੱਠੇ ਹੋਣ ਦਾ। ਹਾਂਜੀ।
ਬਹੂ ਨੂੰ ਭੇਜਦੇ ਨੇ ਪੇਕਿਆਂ ਵੀ ਉਹ ਸਹੁਰੇ ਸੰਧਾਰਾ ਲੈ ਕੇ ਜਾਣਗੇ ਹਨਾ, ਵੀ ਫਿਰ ਸੰਧਾਰਾ ਦੇ ਕੇ ਆਉਣਗੇ ਉਹਨੂੰ। ਸਾਰੇ ਤਰ੍ਹਾਂ ਦਾ ਉਪਹਾਰ ਹੁੰਦੇ ਆ ਹਨਾ ਸੰਧਾਰੇ ਵਿੱਚ, ਲੱਡੂ ਲੁੱਡੂ, ਕੱਪੜੇ ਵਗੈਰਾ ਹਨਾ, ਗਹਿਣੇ ਗੱਟੇ, ਸਾਰਾ ਕੁਛ ਹੁੰਦਾ ਹੈ ਜੀ। ਤੇ ਫਿਰ ਆਪਣਾ ਸਾਡੇ ਬੱਚਿਆਂ ਨੂੰ ਵੀ ਅੱਗੇ ਨੂੰ ਪਤਾ ਲੱਗੇ ਵੀ ਸਾਡਾ ਸੱਭਿਆਚਾਰਕ ਕੀ ਸੀਗੀ ਹਨਾ, ਵੀ ਕੀ ਸਾਡੇ ਮਾਂ ਬਾਪ ਕਰਦੇ ਸੀਗੇ, ਕੀ ਸਾਡਾ ਸੱਭਿਆਚਾਰ ਹੈ, ਬਸ ਇਹਦੇ ਬਾਰੇ ਹੀ ਬਸ।
ਮਾਮੀ ਦਾ ਸੀਗਾ ਹੁਣ ਦੇ ਵਿੱਚ ਹੁਣ ਆਪਾਂ ਜੇ ਹੁਣ ਦਾ ਸਮਾਂ ਦੇਖੀਏ, ਇਸ ਸਮੇਂ ਦੇ ਵਿੱਚ ਮਤਲਬ ਜਿਹੜੇ ਸਾਡਾ ਸੱਭਿਆਚਾਰ ਹੈ ਉਹ ਪਿੱਛੇ ਨੂੰ ਜਾ ਰਿਹਾ, ਕਿਉਂ?
ਉਹ ਤਾਂ ਹੀ ਹੁਣ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਫੋਨਾਂ ਤੇ ਹੋਏ ਬੱਚੇ ਹਨਾ, ਅੱਜ ਕੱਲ੍ਹ ਪਹਿਲਾਂ ਵਾਲਾ ਮਾਹੌਲ ਰਿਹਾ ਨਹੀਂ ਹੈਗਾ ਨਾ ਕੋਈ ਹਨਾ।
ਨਸ਼ਿਆਂ ਕਰਕੇ ਵੀ।
ਅੱਜ ਕੱਲ੍ਹ ਕਹਿਣਾ ਮੰਨਦਾ, ਤੁਹਾਨੂੰ ਪਤਾ ਹੀ ਹੈ ਜੀ ਹਨਾ, ਵੀ ਅੱਜ ਆਪਣੀ ਆਪਣੀ ਮਰਜ਼ੀ ਕਰਦੇ ਆ ਬੱਚੇ ਅੱਜ ਕੱਲ੍ਹ। ਚਲੋ ਅਸੀਂ ਤਾਂ ਫੇਰ ਵੀ ਕੋਸ਼ਿਸ਼ ਕਰਦੇ ਵੀ ਸਾਡੇ ਬੱਚਿਆਂ ਨੂੰ ਗਾਹਾਂ ਨੂੰ ਕੁਛ ਪਤਾ ਲੱਗਿਆ ਹਨਾ, ਵੀ ਹਾਂ ਸਾਡਾ ਸੱਭਿਆਚਾਰਕ ਕੀ ਹੈ।
ਹੁਣ ਦੇਖੋ, ਐਜੂਕੇਸ਼ਨ ਦਾ ਜ਼ਮਾਨਾ ਹੈ ਤੇ ਐਜੂਕੇਸ਼ਨ ਦੇ ਜ਼ਮਾਨੇ ਦੇ ਵਿੱਚ ਆਪਾਂ ਜਿੱਥੇ ਕਹਿੰਦੇ ਪੜ੍ਹ ਲਿਖ ਗਏ ਤੇ ਪੁਰਾਣੇ ਸਮੇਂ ਦੇ ਵਿੱਚ ਤਾਂ ਐਂ ਕਹਿੰਦੇ ਵੀ ਔਰਤ ਜਿਹੜੀ ਪੈਰ ਦੀ ਜੁੱਤੀ ਹੈ। ਹਾਂਜੀ। ਲੇਕਿਨ ਅੱਜ ਤਾਂ ਨਹੀਂ ਹੈਗੀ, ਲੇਕਿਨ ਅੱਜ ਵੀ
ਨਹੀਂ ਜੀ, ਨਹੀਂ ਜੀ, ਨਹੀਂ ਜੀ। ਕਿਉਂਕਿ ਅੱਜ ਕੱਲ੍ਹ ਜੀ ਤੀਵੀਂ ਵੀ ਬਰਾਬਰ ਬੰਦੇ ਦੇ ਹਨਾ, ਹਰ ਇੱਕ ਕੰਮ ਨੂੰ ਮੂਹਰੇ ਹੁੰਦੀ ਹੈ ਜੀ, ਹਰ ਇੱਕ ਕੰਮ ਵਿੱਚ ਸਹਾਇਤਾ ਕਰਦੀ ਹੈ ਬੰਦੇ ਦੀ। ਬਾਕੀ ਸਾਰਾ ਕੰਮ ਆਪਾਂ ਹਨਾ ਵੀ ਬਰਾਬਰ ਕਰਵਾਉਂਦੇ ਆ। ਅੱਜ ਕੱਲ੍ਹ ਦੇਖੋ ਹੁਣ ਆਦਮੀ ਤਾਂ ਬਾਹਰ ਹੁੰਦੇ ਆ, ਉਹਨਾਂ ਨੇ ਵੀ ਚਲੋ ਆਪਣਾ ਬਾਹਰ ਕੰਮ ਕਰਨਾ, ਪਰ ਤੀਵੀਆਂ ਨੂੰ ਤਾਂ ਘਰਾਂ ਪਤਾ ਵੀ ਅਸੀਂ ਕਿਆ ਕੰਮ ਕਰਨਾ, ਉਹ ਵੀ ਸਾਰਾ ਘਰਾਂ ਐਡਜਸਟ ਕਰਦੀਆਂ ਹੀ ਆ, ਜਿੰਨਾ ਕੁ ਹੋ ਸਕੇ ਹਨਾ।
ਜਿਵੇਂ ਤੁਸੀਂ ਸਾਉਣ ਦੇ ਮਹੀਨੇ ਜੋ ਇੰਜੋਇਮੈਂਟ ਕਰਦੇ ਹੋ, ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਹੋ, ਤਾਂ ਕੋਈ ਮਰਦਾਂ ਵਾਸਤੇ ਵੀ ਹੈਗਾ?
ਉਹ ਤਾਂ ਹੀ ਉਹਨਾਂ ਬਸ।
ਦਾ ਤਿਉਹਾਰ ਹੈਗਾ ਹੈ ਜੀ, ਵਿਸਾਖੀ ਨੂੰ ਕਰ ਸਕਦੇ ਆ, ਉਹ ਨੱਚ ਸਕਦੇ ਆ, ਗਾ ਸਕਦੇ ਆ ਜੀ।
ਪਰ ਇੱਥੇ ਵੀ ਹੈਗਾ, ਅਸੀਂ ਕਿਹਾ ਵੀ ਆਜੋ, ਜਿਹਨੂੰ ਜੀ ਕਰਦਾ ਹੈ ਜੀ, ਬਿਲਕੁਲ ਨੱਚੋ, ਸਾਡੇ ਨਾਲ ਇੰਜੋਏ ਕਰੋ, ਖੁੱਲਾ ਸੱਦਾ ਹੈ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਨਾਲੇ ਸਾਡੇ ਪਿੰਡ 'ਚ ਤਾਂ ਕੋਈ ਐਦਾਂ ਦਾ ਕਰਦਾ ਹੀ ਨਹੀਂ ਜੀ ਹੈਗਾ, ਸਾਰੇ ਬਰਾਬਰ ਹੈ ਜੀ। ਇੱਥੇ ਬੰਦੇ ਵੀ ਇਕੁਅਲ ਹੈ ਜੀ, ਜਨਾਨੀਆਂ ਵੀ ਇਕੁਅਲ ਹੈ ਜੀ।
ਸਭ ਨੂੰ ਖੁੱਲਾ ਸੱਦਾ ਹੈ।
ਹਾਂਜੀ।
ਇਹ ਕਿਸੇ ਕਿਸੇ ਪਿੰਡ ਵਿੱਚ ਮਨਾਈ ਜਾ ਰਹੀ ਹੈ।
ਹਾਂਜੀ, ਬਿਲਕੁਲ ਜੀ।
ਇਹਨੂੰ ਕਿਵੇਂ ਦੇਖਦੇ ਤੁਸੀਂ?
ਨਹੀਂ, ਮਨਾਉਣੀ ਸਾਰੇ ਪਿੰਡਾਂ 'ਚ ਚਾਹੀਦੀ ਹੈ, ਪਰ ਸਾਰੇ ਪਿੰਡਾਂ 'ਚ ਏਕਤਾ ਨਹੀਂ ਜੀ। ਮੇਨ ਪ੍ਰੋਬਲਮ ਇਹੀ ਹੈ ਜੀ, ਕਿਉਂਕਿ ਏਕਤਾ ਕਰਕੇ ਨਹੀਂ ਚੱਲਦੇ ਜੀ। ਦੋ ਜਾਣੇ ਕਹਿੰਦੇ ਅਸੀਂ ਇਹ ਮਨਾਉਣਾ ਹੈ ਜੀ, ਦੋ ਜਾਣੇ ਕਹਿੰਦੇ ਅਸੀਂ ਨਹੀਂ ਮਨਾਉਣਾ ਜੀ, ਪਰ ਇਹ ਗੱਲ ਗਲਤ ਹੈ ਜੀ, ਮਨਾਉਣਾ
ਉਪਰਾਲਾ ਸ਼ੁਰੂ ਕਰਿਆ ਏ ਵੀ ਚਲੋ ਹਨਾ, ਜੇ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਕੁਝ ਕਰੂੰਗੇ ਤਾਂ ਹੀ ਸਾਡੇ ਪਿੰਡ 'ਚ ਪਤਾ ਲੱਗੂਗਾ ਵੀ ਹਾਂ, ਇਹ ਪਿੰਡ 'ਚ ਆਹ ਤਿਉਹਾਰ ਮਨਾ ਰਹੇ ਆ। ਸਾਡੇ ਬੱਚਿਆਂ ਨੂੰ ਵੀ ਪਤਾ ਲੱਗੂਗਾ ਵੀ ਸਾਡੇ ਮਾਂ-ਬਾਪਾਂ ਨੇ ਆਹ ਕੁਝ ਕਰਿਆ, ਆਹ ਕੁਝ ਉਹ ਕਰਦੇ ਤੇ ਤਾਂ ਹੀ ਬੱਚਿਆਂ ਨੂੰ ਗਾਹਾਂ ਨੂੰ ਸਮਝ ਆਊਗੀ।
ਪੁਰਾਣਾ ਸੱਭਿਆਚਾਰ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ
ਨਾਲੇ ਇਹ
ਹਾਂਜੀ ਹਾਂ,
ਹੈਗਾ।
ਸੱਭਿਆਚਾਰਕ ਹੈ ਜੀ, ਕੋਈ ਐਵੇਂ ਤਾਂ ਹੈ ਨਹੀਂ ਜੀ ਹਨਾ ਵੀ ਇਹ ਨਹੀਂ ਸਹੀ ਲੱਗਦਾ ਹੈਗਾ, ਸਾਰਿਆਂ ਨੂੰ ਵਧੀਆ ਲੱਗਦਾ ਏ।
ਚਲੋ ਮੈਂ ਮੰਨਦੀ ਹਾਂ ਵੀ ਟਾਈਮ ਬਹੁਤ ਚੇਂਜ ਹੋ ਗਿਆ, ਅੱਜ ਕੱਲ੍ਹ ਜ਼ਮਾਨਾ ਬਹੁਤ ਬਦਲ ਗਿਆ, ਪਰ ਫੇਰ ਵੀ ਆਪਣਾ ਪੰਜਾਬੀ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ।
ਬਾਕੀ ਬਹਾਨੇ ਦੇ ਨਾਲ ਆਪਾਂ ਇਕੱਠੇ ਹੋ ਜਾਂਦੇ ਆ ਜੀ, ਥੋੜਾ ਜਿਹਾ ਇੰਜੋਏ
ਹਾਂਜੀ
ਸਾਡੇ ਸਰਪੰਚ ਸਾਹਿਬ ਵੀ ਨਾਲ ਖੜੇ ਆ।
ਕਰ ਲੈਂਦੇ ਆ ਜੀ।
ਹਾਂਜੀ, ਬਾਕੀ ਸਾਡੇ ਦੀਦੀ ਖੜੇ ਆ ਜੀ ਸਰਪੰਚ ਸਾਹਿਬ, ਇਹਨਾਂ ਨੇ ਸਾਨੂੰ
ਸਰਪੰਚ ਸਾਹਿਬ ਸਾਡੇ ਨਾਲ, ਹਾਂਜੀ, ਬਹੁਤ ਜ਼ਿਆਦਾ
ਕਿਉਂਕਿ ਦੇਖੋ ਤੁਸੀਂ ਪਿੰਡ ਦੇ ਹੈੱਡ ਹੋ,
ਖੁੱਲਾ ਸੱਦਾ ਦਿੱਤਾ ਬਈ ਵੀ ਤੁਸੀਂ ਆਪਣਾ
ਹਾਂਜੀ
ਜਿਵੇਂ ਕਹਿ ਲਓ ਪ੍ਰਾਈਮ ਮਿਨਿਸਟਰ ਹੁੰਦਾ ਹੈ, ਤੁਸੀਂ ਇਸ ਪਿੰਡ ਦੇ ਪ੍ਰਾਈਮ ਮਿਨਿਸਟਰ ਹੋ
ਕਰੋ ਸਭ ਕੁਝ।
ਹਾਂਜੀ
ਤੇ ਤੁਹਾਡੇ ਦੇਖ ਰੇਖ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਹੈ। ਇੱਕ ਪਾਸੇ ਤਾਂ ਦੇਖੋ ਸਮਾਜ ਨੇ ਔਰਤ ਨੂੰ ਪਹਿਲਾਂ ਹੀ ਦਬਾਇਆ ਹੋਇਆ ਹੈ, ਹੋਰ ਧਰਮਾਂ ਨੇ ਦਬਾਇਆ ਹੋਇਆ ਹੈ, ਫਿਰ ਵੀ ਐਡਾ ਵੱਡਾ ਪ੍ਰੋਗਰਾਮ ਲਿਖਣਾ ਇਹ ਕਿੱਡੀ ਕੁ ਵੱਡੀ ਚੁਣੌਤੀ ਦੀ ਗੱਲ ਹੁੰਦੀ ਹੈ ਜੀ।
ਹਾਂਜੀ।
ਬਹੁਤ ਵਧੀਆ ਪ੍ਰੋਗਰਾਮ ਹੈ, ਬਹੁਤ ਸਹਿਯੋਗ ਦਿੱਤਾ ਇਹਨਾਂ ਨੇ।
ਬਹੁਤ ਵਧੀਆ ਜੀ, ਸਾਰਾ ਪਿੰਡ ਰਲ ਮਿਲ ਕੇ ਕਰ ਰਿਹਾ ਨਾ, ਸਹਿਯੋਗ ਸਾਰੇ ਪਿੰਡ ਦਾ। ਜ਼ਰੂਰੀ ਨਹੀਂ ਵੀ ਇਕੱਲਾ ਸਰਪੰਚ ਹੀ ਕਰਦਾ, ਸਰਪੰਚ ਤੋਂ ਮੇਨ ਤਾਂ ਇਹ ਜ਼ਿਆਦਾ ਇਹ ਕਰ ਰਹੇ ਆ।
ਇਹਨਾਂ ਨੇ ਹਾਂਜੀ ਖੁੱਲੇ ਦਿਲ ਤੋਂ ਕਹਿਤਾ ਜੀ ਸਰ ਵੀ ਹਾਂ ਵੀ ਤੁਸੀਂ ਜੀ ਸਦਕੇ ਕਰੋ ਜੋ ਕੁਝ ਕਰਨਾ ਹੈ।
ਸਾਰੇ ਪਿੰਡ ਦਾ ਸਹਿਯੋਗ ਨਾਲ ਹੁੰਦਾ। ਇਹ ਪਿੰਡ ਬਹੁਤ ਵਧੀਆ ਆ। ਮੈਂ ਇੱਥੇ ਮੁੱਖ ਮਹਿਮਾਨ ਆਈ ਆ, ਪਰ ਇਹ ਪਿੰਡ ਮੈਂ 2016 ਤੋਂ ਆ ਰਹੀ ਆ। ਇਹ ਪਿੰਡ ਬਹੁਤ ਜ਼ਿਆਦਾ ਵਧੀਆ, ਏਕਤਾ ਬਹੁਤ ਪਿੰਡ 'ਚ ਇਸ ਵਿੱਚ।
ਜੀ ਜੀ
ਹਾਂਜੀ, ਇਹ ਸਾਰਾ ਪਿੰਡ ਇਕੱਠਾ ਹੋ ਕੇ ਨਾ ਪ੍ਰੋਗਰਾਮ ਕਰਦਾ ਰਹਿੰਦਾ ਆ। ਇਸ ਪਿੰਡ ਦੀ ਸਾਫ਼ ਸਫਾਈ ਬਾਰੇ ਜੇ ਬੋਲਿਆ ਜਾਵੇ ਤਾਂ ਸਰਪੰਚ ਸਾਹਿਬ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ ਇਹ ਪਿੰਡ, ਸਭ ਤੋਂ ਅੱਗੇ ਆ ਇਹ ਪਿੰਡ।
ਜੀ, ਠੀਕ, ਚਲੋ ਧੰਨਵਾਦ।
ਖੇਡਾਂ ਦੇ ਮੁਕਾਬਲੇ 'ਚ
ਧੰਨਵਾਦ ਜੀ।
ਇਹਦੇ 'ਚ ਵੀ ਹਾਂਜੀ ਹਾਂ,
ਵੀ ਸਭ ਤੋਂ ਅੱਗੇ ਆ ਜੀ। ਕਬੱਡੀ ਦਾ ਟੂਰਨਾਮੈਂਟ ਕਰਾਇਆ ਜਾਂਦਾ ਹੈ ਜੀ ਹਨਾ। ਸਾਡਾ ਆਪਣਾ ਬਾਬਾ ਗਾਜੀ ਦਾਸ ਕਲੱਬ ਖੁੱਲਿਆ ਹੋਇਆ ਹੈ ਜੀ, ਸਾਰਿਆਂ ਨੂੰ ਓਪਰਚੁਨਿਟੀ ਦੇਈ ਜਾਂਦੀ ਹੈ ਜੀ, ਉੱਥੇ ਖੇਡ ਸਕਦੇ ਆ, ਕੋਈ ਵੀ ਹਿੱਸਾ ਲੈ ਸਕਦੇ ਆ ਜੀ, ਐਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ।
ਹਾਂਜੀ,
ਕੋਈ ਰੋਕ ਟੋਕ ਨਹੀਂ ਹੈਗੀ।
ਸਾਡਾ ਪਿੰਡ ਬਹੁਤ ਵਧੀਆ ਹੈ ਜੀ ਤੇ ਸਾਰੇ ਪੂਰਾ ਇੱਕ ਦੂਸਰੇ ਦਾ ਸਹਿਯੋਗ ਦਿੰਦੇ ਆ ਤੇ ਸਾਨੂੰ ਬਹੁਤ ਪ੍ਰਾਊਡ ਹੈ ਜੀ ਆਪਣੇ ਪਿੰਡ ਤੇ ਜੀ।
ਸਾਡੇ ਤਾਂ ਸਰ ਬਾਹਰ ਤੋਂ ਰਿਸ਼ਤੇਦਾਰ ਵੀ ਸਾਰੇ ਆਏ ਆ ਕੇ ਕਹਿੰਦੇ ਵੀ ਤੁਹਾਡੇ ਪਿੰਡ ਜਿੰਨੀ ਸਫਾਈ ਕਿਤੇ ਨਹੀਂ ਹੈਗੀ, ਵੀ ਇੰਨਾ ਸਾਫ਼ ਸੁਥਰਾ ਪਿੰਡ ਹੈ ਤੁਹਾਡਾ ਹਨਾ।
ਕੈਨੇਡਾ ਬਣਾਤਾ।
ਹਾਂਜੀ ਹਾਂ, ਕੈਨੇਡਾ ਹੀ ਬਣਿਆ ਵਾ ਇਹ, ਸੱਚੀ ਗੱਲ ਆ ਜੀ।
ਥੋੜੇ ਆਉਣ ਵਾਲੇ ਥੋੜੇ ਸਮੇਂ ਵਿੱਚ ਜੀ ਬਿਲਕੁਲ
ਬਹੁਤ ਸਾਫ਼ ਸਫਾਈ ਹੈ, ਜਿਹੜਾ ਰਿਸ਼ਤੇਦਾਰ ਵੀ ਆਉਂਦਾ ਇੱਕ ਵਾਰ ਤਾਂ ਜ਼ਰੂਰ ਸਿਫਤ ਕਰਦਾ ਵੀ ਤੁਹਾਡਾ ਪਿੰਡ ਬਹੁਤ ਸਾਫ਼ ਸੁਥਰਾ ਹੈ, ਵੀ ਕਿਤੇ ਨਹੀਂ ਇੰਨੀ ਸਫਾਈ
ਬਹੁਤ ਜ਼ਿਆਦਾ ਵਧੀਆ ਪਿੰਡ ਆ।
ਇਹ ਸਾਰੇ ਸਾਡੇ, ਹਾਂਜੀ, ਸਰਪੰਚ ਦੀ ਉਹ ਦੇਣ ਹੈ ਜੀ, ਜੇ ਉਹ ਵਧੀਆ ਹੈ ਤਾਂ
ਹੈਗੀ। ਹਾਂਜੀ, ਉਹਨਾਂ ਦਾ ਹੀ ਉਹ ਹੈ
ਮਿਲਿਆ ਨਾ
ਅਸੀਂ ਇਹਨਾਂ ਦਾ ਸਹਿਯੋਗ।
ਸਹਿਯੋਗ ਹੈ।
ਦੋ ਤਿੰਨ ਅਵਾਰਡ ਵੀ, ਰਾਸ਼ਟਰਪਤੀ ਅਵਾਰਡ ਸਵਾਰਤ।
ਸਵੱਛ ਭਾਰਤ ਅਭਿਆਨ ਦੇ ਦੌਰਾਨ।
ਹਾਂਜੀ
ਹਾਂਜੀ,
ਹਾਂਜੀ,
ਹਾਂਜੀ।
ਬਹੁਤ ਦੋ ਵਾਰ ਅਵਾਰਡ ਮਿਲ ਚੁੱਕੇ।
ਇੱਕ ਨਾ ਪਹਿਲੇ ਨੰਬਰ ਤੇ ਆਇਆ ਤਾ ਨਾ ਇੱਧਰ ਉੱਪਰ ਦੇ।
ਨਾ ਜਿਸ ਤਰ੍ਹਾਂ ਪਾਰਟੀਆਂ ਕਹਿੰਦੀਆਂ ਹੁੰਦੀਆਂ ਵੀ ਅਸੀਂ ਕੈਲੀਫੋਰਨੀਆ ਬਣਾ ਦਾਂਗੇ, ਤੁਹਾਡਾ ਪਿੰਡ ਬਣ ਗਿਆ।
ਨਹੀਂ ਨਹੀਂ, ਸਾਡੇ ਪਿੰਡ 'ਚ ਪਾਰਟੀ ਬਾਜੀ ਨਹੀਂ।
ਹਾਂਜੀ।
ਨਹੀਂ, ਕੋਈ ਪਾਰਟੀ ਬਾਜੀ
ਸਾਰਿਆਂ ਦਾ ਇੱਕ ਹੈ ਜੀ,
ਇਹ ਤਾਂ ਸੱਚੀ ਗੱਲ ਆ ਵੀ ਇਹ ਕੈਲੀਫੋਰਨੀਆ ਬਣੇਗਾ
ਨਹੀਂ ਜੀ, ਸਾਰੇ ਇਕੁਅਲ ਹੈ ਜੀ।
ਸਹਿਮਤੀ ਨਾਲ ਚੱਲਦੇ ਆ ਜੀ।
ਆਉਣ ਵਾਲੇ ਦਿਨਾਂ 'ਚ, ਬਣ ਚੁੱਕਿਆ ਆ।
ਹਾਂ,
ਜਿੱਥੋਂ ਤੱਕ ਸਾਨੂੰ ਉਮੀਦ ਆ, ਇਹ ਪਿੰਡ ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਤਰੱਕੀ ਕਰ ਰਿਹਾ ਹੈ।
ਸਹਿਮਤੀ ਨਾਲ ਚੱਲਦੇ ਆ ਸਰ ਸਾਰੇ,
ਹਾਂਜੀ,
ਧੰਨਵਾਦ।
ਐ ਨਹੀਂ ਹੈਗਾ ਵੀ ਆਪਣੀ ਆਪਣੀ ਮਰਜ਼ੀ।
ਓਕੇ।
ਸੋ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀ ਬੀਬੀਆਂ ਨੇ, ਬੱਚੇ ਨੇ, ਇਹਨਾਂ ਨੇ ਸੱਭਿਆਚਾਰ ਦੇ ਸੰਬੰਧ ਦੇ ਵਿੱਚ ਆਪਣੇ ਸੱਭਿਆਚਾਰ ਨੂੰ ਬਚਾਉਣ ਵਾਸਤੇ ਔਰ ਲੋਕਾਂ ਨੂੰ ਦੱਸਣ ਵਾਸਤੇ ਇਹ ਜਿਹੜਾ ਪ੍ਰੋਗਰਾਮ ਉਹ ਲਿਖਿਆ। ਸੋ ਕਿਉਂਕਿ ਜਿੱਥੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਹੈ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ, ਬਈ ਪਹਿਲਾਂ ਜੱਟ ਤੋਂ ਮੱਕੀ ਪਿਆਈ।
ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਡੱਬ। ਕਿਸੇ ਦਾ ਮਾਹੀਆ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ। ਕਿਸੇ ਮਾਹੀਏ ਦਾ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਫਿਰਦਾ ਵਿੱਚ ਬਾਜ਼ਾਰ। ਨੀ ਤੇਰਾ ਮਾਹੀਆ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ। ਨੀ ਤੇਰਾ ਮਾਹੀਆ ਕੀ ਕਰਦਾ? ਸ਼ਾਨ ਬੂਰਾ ਵੇਚਦਾ ਨੀ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ ਵੇਚਦਾ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੇ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀਹਦਾ ਵੱਡਾ, ਦੱਸ ਕੀਹਦਾ ਵੱਡਾ। ਗੜੇ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੜੇ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ। ਖਿਲਣ ਕਨਾਂ ਦੀ ਆਵਾਜ਼, ਹਾਂ ਮੇਰੇ ਦਿਲ ਵਿੱਚ ਪੈਂਦਾ ਹੋ, ਮੇਰਾ ਮਾਹੀ ਗੜਵਾ, ਮੇਰਾ ਮਾਹੀ ਗੜਵਾ।
ਬਾਹਰੋਂ ਆਉਣਾ ਏ, ਦੁੱਧ ਪੀ ਜਾਣਾ ਏ, ਨਾਲ ਲਿਆਉਣਾ ਏ
ਟੋਲੀ। ਨੀ ਮੈਂ ਨਾ ਤੇਰੇ ਭਾਂਡੇ ਮਾਂਜਦੀ,
ਮੈਂ ਨਾ ਕਿਸੇ
ਗੋਲੀ ਸਿਰ ਚੜ੍ਹਦਾ, ਮੈਂ ਨਾ ਬਰਾਬਰ ਬੋਲੀ ਤਾਈਓ ਸਿਰ ਚੜ੍ਹਿਆ, ਤਾਈਓ ਸਿਰ ਚੜ੍ਹਿਆ। ਮੇਰੇ ਭਾਂਡੇ ਮਾਂਜੇ ਤੂੰ ਓ ਮੇਰੀ ਗੋਲੀ ਨੀ। ਚੱਲ ਚੱਲ। ਨੀ ਜਾਣਾ ਹਾਂ ਮੈਂ ਢੋਲੀ, ਉਹ ਤੇਰੇ ਭਾਂਡੇ ਮਾਂਜਣੇ। ਮੇਰੀ ਗੋਲੀ ਗੱਜ ਵਰਗੀ, ਬਰਾਬਰ ਬੋਲੀ ਕਰ ਦੂੰ ਗੱਜ ਵਰਗੀ, ਕਰ ਦੂੰ ਗੱਜ ਵਰਗੀ।
ਮੇਰੇ ਨਾਲ ਲੜਿਆ ਕੁੜੀਓ ਤੁਹਾਡਾ ਜੀਜਾ।
ਚਲੋ। ਹਾਂ, ਚਲੋ। ਚਲੋ ਆਂਟੀ ਕਰੋ।
ਅੱਜ ਮੇਰੇ
ਨਾਲ ਲੜਿਆ ਨੀ ਤੁਹਾਡਾ ਜੀਜਾ ਨੀ। ਹਾਂ, ਵਾਹਿਗੁਰੂ ਕਹਿ ਕੇ ਲੜਿਆ ਤੁਹਾਡਾ ਜੀਜਾ ਨੀ।
ਮੈਂ ਵੀ ਪਾਠ ਸ਼ਾਂਤੀ
ਦਾ ਪੜ੍ਹਿਆ ਨੀ ਮੇਰਿਓ, ਵਾਹਿਗੁਰੂ ਕਹਿ ਕੇ ਨੀ। ਤੇ ਸ਼ਾਂਤੀ ਦਾ ਪੜ੍ਹਿਆ ਵਾਹਿਗੁਰੂ ਕਹਿ ਕੇ ਨੀ। ਪਾਇਆ ਵਾਹਿਗੁਰੂ ਕਹਿ ਕੇ ਨੀ। ਲੰਮਾ ਪਾਇਆ ਵਾਹਿਗੁਰੂ ਕਹਿ ਕੇ ਨੀ।
ਫੇਰ ਨੀ ਮੇਰੇ ਨਾਲ ਲੜਿਆ।
ਫੇਰ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ ਨੀ। ਉਹ ਕਿਵੇਂ ਬੋਲੀ ਹੋਈ ਉਹਦੇ ਵਾਲਾ ਮੁੰਡਾ ਕਹਿੰਦਾ ਚੱਲ ਮੇਰੇ ਨਾਲ।
ਜਿਹੜੀ ਤੁਸੀਂ ਐਸੇ ਜੂਆ ਲੜੇ ਮੇਰੇ, ਐਸੇ ਜੂਆ ਲੜੇ ਮੇਰੇ, ਐਸੇ ਜੂਆ ਲੜੇ ਮੇਰੇ। ਓ ਜੀ ਜੀ ਜੀ, ਸਾਰੀਆਂ ਦੇ ਗੱਜ ਟੁੱਟ ਜਾਂਦੇ, ਪਾਟ ਜਾਂਦੀਆਂ ਟੱਗਾਂ, ਟਕਾ ਸਰਕਾਰੀ ਖਰਚਣ ਨੂੰ। ਹਨੀ ਮੇਰਾ ਕਰ ਤੂੰ ਸਿੰਘ ਲੈ ਚੱਲ ਵੇ, ਲੈ ਚੱਲ ਵੇ, ਸਿੰਘ ਲੈ ਚੱਲ ਵੇ, ਸਿੰਘ ਲੈ ਚੱਲ ਵੇ। ਛੋਟੇ ਦਿਓਰ ਨੇ ਭਾਬੀ ਕੁੱਟੀ,
ਛੋਟੇ ਦਿਓਰ ਨੇ ਭਾਬੀ ਕੁੱਟੀ,
ਭੰਨ ਤੇ ਹੀਰ ਦੇ ਪਾਸੇ ਨੀ ਘਰ ਵਾਲਾ ਜੱਟ ਘਰ ਨੀ ਹੈਗਾ, ਘਰ ਵਾਲਾ ਜੱਟ ਘਰ ਨੀ ਹੈਗਾ, ਦੇਵੇ ਕੌਣ ਦਲਾਸੇ ਬਈ ਚੁੱਕਣ ਵਾਲੇ ਹੱਸਣ ਮੁਸ਼ਕਰੀ, ਕਰਦੀ ਪਾਰਾ ਪਾਰਾ ਛੋਟਿਆਂ ਦੇ ਜੋੜਾ ਮੁਲਕ ਵਿੱਚ ਨਾ
ਛੋਟੇ ਦੇ ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਹਲੇ, ਬਈ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਡੱਬ। ਕਿਸੇ ਦਾ ਮਾਹੀਆ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ, ਕਿਸੇ ਮਾਹੀਏ ਦਾ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਫਿਰਦਾ ਵਿੱਚ ਬਾਜ਼ਾਰ। ਨੀ ਤੇਰਾ ਮਾਹੀਆ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ। ਨੀ ਤੇਰਾ ਮਾਹੀਆ ਕੀ ਕਰਦਾ? ਸ਼ਾਨ ਬੂਰਾ ਵੇਚਦਾ ਨੀ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ ਵੇਚਦਾ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੇ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਵੱਡਾ, ਦੱਸ ਕਿਹਦਾ ਵੱਡਾ। ਗੜੇ ਗੜੀਰੇ ਵਾਲਿਆ, ਗੜ ਹੌਲੀ ਹੌਲੀ ਤੋਰ, ਗੜੇ ਗੜੀਰੇ ਵਾਲਿਆ, ਗੜ ਹੌਲੀ ਹੌਲੀ ਤੋਰ। ਖਿਲਣ ਕਨਾਂ ਦੀ ਆਵਾਜ਼, ਹਾਂ ਮੇਰੇ ਦਿਲ ਵਿੱਚ ਪੈਂਦਾ ਹੋ, ਮੇਰਾ ਮਾਹੀ ਗੜਵਾ, ਮੇਰਾ ਮਾਹੀ ਗੜਵਾ।
ਬਾਹਰੋਂ ਆਉਣਾ ਦੁੱਧ ਪੀ ਜਾਣਾ, ਨਾਲ ਲਿਆਉਣਾ
ਟੋਲੀ ਨੀ, ਮੈਂ ਨਾ ਤੇਰੇ ਭਾਂਡੇ ਮਾਂਜਦੀ,
ਮੈਂ ਨਾ ਕਿਸੇ
ਗੋਲੀ ਸਿਰ ਚੜ੍ਹਦਾ, ਮੈਂ ਨਾ ਬਰਾਬਰ ਬੋਲੀ ਤਾਈਓ ਚੜ੍ਹਿਆ, ਤਾਈਓ ਸਿਰ ਚੜ੍ਹਿਆ। ਮੇਰੇ ਭਾਂਡੇ ਮਾਂਜੇ, ਤੂੰ ਈ ਮੇਰੀ ਗੋਲੀ ਨੀ। ਚੱਲ ਚੱਲ ਨੀ ਜਾਣਾ ਹਾਂ ਮੈਂ ਢੋਲੀ, ਉਹ ਤੇਰੇ ਭਾਂਡੇ ਮਾਂਜਣੇ, ਮੇਰੀ ਗੋਲੀ ਗੱਜ ਵਰਗੀ, ਬਰਾਬਰ ਬੋਲੀ ਕਰ ਦੂੰ ਗੱਜ ਵਰਗੀ, ਕਰ ਦੂੰ ਗੱਜ ਵਰਗੀ।
ਮੇਰੇ ਨਾਲ ਲੜਿਆ ਕੁੜੀ ਤੁਹਾਡਾ ਜੀਜਾ।
ਚਲੋ, ਹਾਂ, ਚਲੋ ਚਲੋ ਆਂਟੀ ਕਰੋ।
ਅੱਜ ਮੇਰੇ
ਨਾਲ ਲੜਿਆ ਨੀ ਤੁਹਾਡਾ ਜੀਜਾ ਨੀ। ਹਾਂ, ਵਾਹਿਗੁਰੂ ਕਹਿ ਕੇ ਲੜਿਆ ਤੁਹਾਡਾ ਜੀਜਾ ਨੀ।
ਮੈਂ ਵੀ ਪਾਠ ਸ਼ਾਂਤੀ
ਦਾ ਪੜ੍ਹਿਆ ਨੀ ਮੇਰਿਓ ਵਾਹਿਗੁਰੂ ਕਹਿ ਕੇ ਨੀ, ਜੇ ਸ਼ਾਂਤੀ ਦਾ ਪੜ੍ਹਿਆ ਵਾਹਿਗੁਰੂ ਕਹਿ ਕੇ ਨੀ, ਪਾਇਆ ਵਾਹਿਗੁਰੂ ਕਹਿ ਕੇ ਨੀ, ਲੰਮਾ ਪਾਇਆ ਵਾਹਿਗੁਰੂ ਕਹਿ ਕੇ ਨੀ। ਫੇਰ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ ਨੀ। ਉਹ ਕਿਵੇਂ ਬੋਲੀ ਹੋਈ ਉਹਦੇ ਵਾਲਾ ਬਾਪੂ, ਤੁਸੀਂ ਮੁੰਡਾ ਕਹਿੰਦਾ ਚੱਲ ਮੇਰੇ ਨਾਲ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਹਲੇ। ਬਈ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਡੱਬ। ਕਿਸੇ ਦਾ ਮਾਹੀਆ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ, ਕਿਸੇ ਮਾਹੀਏ ਦਾ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਫਿਰਦਾ ਵਿੱਚ ਬਾਜ਼ਾਰ। ਨੀ ਤੇਰਾ ਮਾਹੀਆ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ। ਨੀ ਤੇਰਾ ਕੀ ਕਰਦਾ? ਸ਼ਾਨ ਬੂਰਾ ਵੇਚਦਾ ਨੀ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ ਵੇਚਦਾ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੇ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ, ਦੱਸ ਕੀਹਦਾ ਕੱਢਾਂ। ਗੜਾ ਗੜੀਰੇ ਵਾਲਿਆ ਗੜਾ ਹੌਲੀ ਹੌਲੀ ਤੋਰ, ਗੜਾ ਗੜੀਰੇ ਵਾਲਿਆ ਗੜਾ ਹੌਲੀ ਹੌਲੀ ਤੋਰ। ਖਿਲਣ ਕਨਾਂ ਦੀ ਆਵਾਜ਼ ਹਾਂ ਮੇਰੇ ਦਿਲ ਵਿੱਚ ਪੈਂਦਾ ਹੋ, ਮੇਰਾ ਮਾਹੀ ਗੜਵਾ, ਮੇਰਾ ਮਾਹੀ ਗੜਵਾ।
ਬਾਹਰੋਂ ਆਉਣਾ ਦੁੱਧ ਪੀ ਜਾਣਾ, ਨਾਲ ਲਿਆਉਣਾ
ਟੋਲੀ ਨੀ, ਮੈਂ ਨਾ ਤੇਰੇ ਭਾਂਡੇ ਮਾਂਜਦੀ,
ਮੈਂ ਨਾ ਕਿਸੇ
ਗੋਲੀ ਸਿਰ ਚੜ੍ਹਦਾ, ਮੈਂ ਨਾ ਬਰਾਬਰ ਬੋਲੀ ਤਾਈਓ ਸਿਰ ਚੜ੍ਹਿਆ, ਤਾਈਓ ਸਿਰ ਚੜ੍ਹਿਆ। ਮੇਰੇ ਭਾਂਡੇ ਮਾਂਜੇ ਤੂੰ ਈ ਮੇਰੀ ਗੋਲੀ ਨੀ। ਚੱਲ ਚੱਲ ਨੀ ਜਾਣਾ ਹਾਂ ਮੈਂ ਢੋਲੀ, ਉਹ ਤੇਰੇ ਭਾਂਡੇ ਮਾਂਜਣੇ, ਮੇਰੀ ਗੋਲੀ ਗੱਜ ਵਰਗੀ, ਬਰਾਬਰ ਬੋਲੀ ਕਰ ਦੂੰ ਗੱਜ ਵਰਗੀ, ਕਰ ਦੂੰ ਗੱਜ ਵਰਗੀ।
ਮੇਰੇ ਨਾਲ ਲੜਿਆ ਕੁੜੀ ਤੁਹਾਡਾ ਜੀਜਾ।
ਚਲੋ, ਹਾਂ, ਚਲੋ ਚਲੋ ਆਂਟੀ ਕਰੋ।
ਅੱਜ ਮੇਰੇ
ਨਾਲ, ਅੱਜ ਮੇਰੇ ਨਾਲ ਲੜਿਆ ਨੀ ਤੁਹਾਡਾ ਜੀਜਾ ਨੀ। ਹਾਂ, ਵਾਹਿਗੁਰੂ ਕਹਿ ਕੇ ਲੜਿਆ ਤੁਹਾਡਾ ਜੀਜਾ ਨੀ।
ਮੈਂ ਵੀ ਪਾਠ ਸ਼ਾਂਤੀ
ਦਾ ਪੜ੍ਹਿਆ ਨੀ ਮੇਰੀਓ ਵਾਹਿਗੁਰੂ ਕਹਿ ਕੇ ਨੀ, ਜੇ ਸ਼ਾਂਤੀ ਦਾ ਪੜ੍ਹਿਆ ਵਾਹਿਗੁਰੂ ਕਹਿ ਕੇ ਨੀ, ਪਾਇਆ ਵਾਹਿਗੁਰੂ ਕਹਿ ਕੇ ਨੀ, ਲੰਮਾ ਪਾਇਆ ਵਾਹਿਗੁਰੂ ਕਹਿ ਕੇ ਨੀ।
ਫੇਰ ਨੀ ਮੇਰੇ ਨਾਲ ਲੜਿਆ,
ਫੇਰ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ ਨੀ। ਉਹ ਕਿਵੇਂ ਬੋਲਦੀ ਹੋਈ ਉਹਦੇ ਵਾਲਾ ਮੁੰਡਾ ਕਹਿੰਦਾ ਚੱਲ ਮੇਰੇ ਨਾਲ।
ਜਿਹੜੀ ਤੁਸੀਂ ਐਸੇ ਜੂਆਂ ਲੜੇ ਮੇਰੇ, ਐਸੇ ਜੂਆਂ ਲੜੇ ਮੇਰੇ, ਐਸੇ ਜੂਆਂ ਲੜੇ ਮੇਰੇ। ਓ ਜੀ ਜੀ ਜੀ, ਸਾਰੀਆਂ ਦੇ ਗੱਜ ਟੁੱਟ ਜਾਂਦੇ, ਪਾਟ ਜਾਂਦੀਆਂ ਖੱਡਾਂ, ਟਕਾ ਸਰਕਾਰੀ ਖਰਚਣ ਨੂੰ।
ਹਨੀ ਨੇ ਮੇਰਾ ਕਰ ਤੂੰ ਚੰਗਾ ਲੈ ਚੱਲ ਵੇ।
ਚੰਗਾ ਲੈ ਚੱਲ ਵੇ, ਸਿੰਘ ਲੈ ਚੱਲ ਵੇ, ਸਿੰਘ ਲੈ ਚੱਲ ਵੇ।
ਛੋਟੇ ਦਿਓਰ ਨੇ ਭਾਬੀ ਕੁੱਟੀ,
ਛੋਟੇ ਦਿਓਰ ਨੇ ਭਾਬੀ ਕੁੱਟੀ,
ਭੰਨ ਤੇ ਹੀਰ ਦੇ ਪਾਸੇ ਨੀ ਘਰ ਵਾਲਾ ਜਦ ਘਰ ਨੀ ਹੈਗਾ, ਘਰ ਵਾਲਾ ਜਦ ਘਰ ਨੀ ਹੈਗਾ, ਦੇਵੇ ਕੌਣ ਦਿਲਾਸੇ, ਬਈ ਚੁੱਕਣ ਵਾਲੇ ਹੱਸਣ ਮੁਸਕਰੀ, ਧਰਤੀ ਪਾਰਾ ਪਾਰਾ ਛੋਟਿਆਂ ਦੇ ਜੋੜਾ, ਮੁਲਕ ਵਿੱਚ ਨਾ
ਛੋਟੇ ਦੇ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਹਲੇ, ਬਈ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਡੱਬ। ਕਿਸੇ ਦਾ ਮਾਹੀਆ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ, ਕਿਸੇ ਮਾਹੀਏ ਦਾ ਡਿਊਟੀ ਲੱਗਾ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਫਿਰਦਾ ਵਿੱਚ ਬਾਜ਼ਾਰ। ਨੀ ਤੇਰਾ ਮਾਹੀਆ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ। ਨੀ ਤੇਰਾ ਮਾਹੀਆ ਕੀ ਕਰਦਾ? ਸ਼ਾਨ ਬੂਰਾ ਵੇਚਦਾ ਨੀ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ, ਸ਼ਾਨ ਬੂਰਾ ਵੇਚਦਾ, ਸ਼ਾਨ ਬੂਰਾ ਵੇਚਦਾ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੇ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ, ਦੱਸ ਕੀਹਦਾ ਕੱਢਾਂ। ਗੜੇ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੜੇ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ। ਹਿਲਣ ਕੰਨਾਂ ਦੀ ਆਵਾਜ਼, ਹਾਂ ਮੇਰੇ ਦਿਲ ਵਿੱਚ ਪੈਂਦਾ ਹੋ, ਮੇਰਾ ਮਾਹੀ ਗੜਵਾ, ਮੇਰਾ ਮਾਹੀ
ਗੜਵਾ।
ਬਾਹਰੋਂ ਆਉਣਾ ਏ, ਦੁੱਧ ਪੀ ਜਾਣਾ ਏ, ਨਾਲ ਲਿਆਉਣਾ ਏ ਟੋਲੀ।
ਨੀ ਮੈਂ ਨਾ ਤੇਰੇ ਭਾਂਡੇ ਮਾਂਜਦੀ।
ਮੈਂ ਨਾ ਕਿਸੇ
ਗੋਲੀ, ਸਿਰ ਚੜ੍ਹਦਾ। ਮੈਂ ਨਾ ਬਰਾਬਰ ਬੋਲੀ, ਤਾਈਓ ਸਿਰ ਚੜ੍ਹਿਆ, ਤਾਈਓ ਸਿਰ ਚੜ੍ਹਿਆ। ਮੇਰੇ ਭਾਂਡੇ ਮਾਂਜੇ, ਤੂੰ ਈ ਓ ਮੇਰੀ ਗੋਲੀ ਨੀ। ਚੱਲ ਚੱਲ। ਨੀ ਜਾਣਾ ਹਾਂ ਮੈਂ ਢੋਲੀ, ਉਹ ਤੇਰੇ ਭਾਂਡੇ ਮਾਂਜਣੇ, ਮੇਰੀ ਗੋਲੀ ਗੱਜ ਵਰਗੀ, ਬਰਾਬਰ ਬੋਲੀ ਕਰ ਦੂੰ ਗੱਜ ਵਰਗੀ, ਕਰ ਦੂੰ ਗੱਜ ਵਰਗੀ।
ਮੇਰੇ ਨਾਲ ਲੜਿਆ ਕੁੜੀਓ ਤੁਹਾਡਾ ਜੀਜਾ।
ਚਲੋ, ਹਾਂ, ਚਲੋ ਚਲੋ ਆਂਟੀ ਕਰੋ।
ਅੱਜ ਮੇਰੇ
ਨਾਲ ਲੜਿਆ ਨੀ ਤੁਹਾਡਾ ਜੀਜਾ ਨੀ। ਹਾਂ, ਵਾਹਿਗੁਰੂ ਕਹਿ ਕੇ ਲੜਿਆ ਤੁਹਾਡਾ ਜੀਜਾ ਨੀ।
ਮੈਂ ਵੀ ਪਾਠ ਸ਼ਾਂਤੀ
ਦਾ ਪੜ੍ਹਿਆ ਨੀ ਮੇਰੇ ਲਿਓ ਵਾਹਿਗੁਰੂ ਕਹਿ ਕੇ ਨੀ। ਜੇ ਸ਼ਾਂਤੀ ਦਾ ਪੜ੍ਹਿਆ ਵਾਹਿਗੁਰੂ ਕਹਿ ਕੇ ਨੀ। ਪਾਇਆ ਵਾਹਿਗੁਰੂ ਕਹਿ ਕੇ ਨੀ। ਲੰਮਾ ਪਾਇਆ ਵਾਹਿਗੁਰੂ ਕਹਿ ਕੇ ਨੀ।
ਫੇਰ ਨੀ ਮੇਰੇ ਨਾਲ ਲੜਿਆ
ਨੀ, ਫੇਰ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ ਨੀ। ਉਹ ਕਿਵੇਂ ਬੋਲੀ ਹੋਈ ਉਹਦੇ ਵਾਲਾ ਮੁੰਡਾ ਕਹਿੰਦਾ ਚੱਲ ਮੇਰੇ ਨਾਲ।
ਜਿਹੜੀ ਤੁਸੀਂ